ਵਿਚਨ ਵਾਲੇ ਵਿਅਕਤੀ ਆ ਕਿਸੇ ਨਾ ਕਿਸੇ ਆਪਣੀਆਂ ਜਾਤੀ ਲੋੜਾਂ ਜਾਂ ਹੋਰ ਧੰਦਿਆਂ ਵਿੱਚ ਰੁੱਝੇ ਰਹਿੰਦੇ ਆ ਪਰ ਜਦੋਂ ਅਸੀਂ ਐਸਐਸ ਵਿੱਤਰ ਸਥਾਨ ਤੇ ਪਹੁੰਚਦੇ ਆ ਉਹ ਸਥਾਨ ਤੇ ਪਹੁੰਚ ਕੇ ਸੇਵਾ ਕਰਦੇ ਆ ਤਾਂ ਸਾਡੇ ਮਨ ਦੇ ਵਿੱਚ ਨਿਮਰਤਾ ਵੀ ਆਉਂਦੀ ਆ ਮਿਠਾਸ ਵੀ ਆਉਂਦੀ ਆ ਔਰ ਬੁੱਲੇ ਸ਼ਾਹ ਨੇ ਕਿਸੇ ਟਾਈਮ ਕਿਹਾ ਸੀ ਜਦੋਂ ਰੇਲਵੇ ਸਟੇਸ਼ਨ ਤੇ ਉਤਰਿਆ ਇਤਿਹਾਸਕਾਰ ਕਹਿੰਦੇ ਨੇ ਉਹਨੂੰ ਭੁੱਖ ਲੱਗੀ ਸੀ ਕਿਸੇ ਨੇ ਕਿਹਾ ਵੀ ਗੁਰੂ ਘਰ ਆ ਇੱਧਰ ਇੱਥੇ ਤੁਹਾਨੂੰ ਪ੍ਰਸ਼ਾਦਾ ਮਿਲ ਜਾਦਾ ਜਦੋਂ ਆਇਆ ਤਾਂ ਇੱਥੇ ਕਾਰ ਸੇਵਾ ਚੱਲ ਰਹੀ ਸੀ ਤੇ ਕਾਰ ਸੇਵਾ ਦੇ ਵਿੱਚ ਉਹ ਵੀ ਹਿੱਸਾ ਪਾਇਆ ਤੇ ਕੀਰਤਨ ਸੁਣਿਆ ਤੇ ਫਿਰ ਪ੍ਰਸ਼ਾਦਾ ਛਕਿਆ ਜਦੋਂ ਪ੍ਰਸ਼ਾਦਾ ਛਕਿਆ ਤਾਂ ਉਹਨੇ ਇੱਕ ਲੈ ਲੀਹੀ ਇੱਟ ਖੜੱਕੇ ਢੋਲ ਕਵਜੇ ਨਾਲੇ ਤੱਪੇ ਚੁੱਲਾ ਇਨੀ ਗੱਲੇ ਰੱਬ ਵੀ ਖੁਸ਼ ਨਾਲੇ ਖੁਸ਼ੇ ਬੁੱਲਾ ਜਦੋਂ ਅਸੀਂ ਇਸ ਤਰ੍ਹਾਂ ਸੇਵਾ ਕਰਦੇ ਆ ਤਾਂ ਕੁਦਰਤੀ ਤੌਰ ਤੇ ਪਰਮਾਤਮਾ ਵੀ ਖੁਸ਼ ਹੁੰਦਾ ਸਾਡੇ ਮਨ ਨੂੰ ਵੀ ਇੱਕ ਸਤੁਸ਼ਟੀ ਮਿਲਦੀ ਆ ਔਰ ਇੱਕ ਕਿਸਮ ਦਾ ਬੰਦਾ ਨਿਮਰਤਾ ਦੇ ਨਾਲ ਜੋ ਕਿਸੇ ਕਿਸਮ ਦੀਆਂ ਕ੍ਰਿਤਿਆ ਸਮੇਂ-ਸਮੇਂ ਤੇ ਹੋਈਆਂ ਹੋਣ ਉਹਨਾਂ ਨੂੰ ਸੋਧਣ ਦਾ ਇੱਕ ਸੰਕਲਪ ਲੱਗਾ ਇੱਕ ਇੱਕ ਸ਼ਰਧਾਲੂਆਂ ਨੂੰ ਬੜੀ ਮੁਸ਼ਕਲ ਆ ਰਹੀਆਂ ਜੀ ਤੁਸੀਂ ਜ਼ਰੂਰ ਸੇਵਾ ਕਰ ਰਹੇ ਹੋ ਲੇਕਿਨ ਇੱਕ ਲਾਮ ਲਸ਼ਕਰ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ ਨਹੀਂ ਕਿਸੇ ਤਰ੍ਹਾਂ ਲਾਮ ਲਸ਼ਕਰ ਨਹੀਂ ਹੈ ਜਿੰਨੇ ਬੰਦੇ ਆਏ ਸਾਰੇ ਸੇਵਾ ਕਰਨ ਵਾਲੇ ਆ ਕੋਈ ਬੰਦਾ ਕਿਸੇ ਤਰ੍ਹਾਂ ਲਾਮ ਲਸ਼ਕਰ ਦਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ ਅਸੀਂ ਉਹੀ ਬੰਦੇ ਨੇ ਜਿਹੜੇ ਸੇਵਾ ਕਰਨ ਵਾਲੇ ਨੇ ਬਿਨਾ ਕਿਸੇ ਤਮਾਸ਼ਾ ਦੇਖੂ ਬੰਦੇ ਨਹੀਂ ਹੈ ਤੇ ਜੇ ਕਿਸੇ ਤਰ੍ਹਾਂ ਵੀ ਸੰਗਤ ਨੂੰ ਕੋਈ ਪ੍ਰੇਸ਼ਾਨੀਆਂ ਹੈ ਤਾਂ ਸਾਨੂੰ ਉਸ ਗੱਲ ਦਾ ਅ ਮਤਲਬ ਮਾਫੀ ਚਾਹੁੰਦੇ ਆ ਪਰ ਸਾਡੇ ਵੱਲੋਂ ਮਤਲਬ ਅਸੀਂ ਤਾਂ ਇਕੱਲੇ ਇਕੱਲੇ ਆਪਣੇ ਆਪਣੇ ਜਿਹੜਾ ਵੀ ਹੈ ਸੇਵਾ ਕਰਨ ਤੇ ਲੱਗਿਆ ਹੋਇਆ ਜਾਂ ਮੇਰਾ ਕਹ ਸਾਡੇ ਤੋਂ ਵੱਧ ਤੁਸੀਂ ਜਿਆਦਾ